ਸਾਹ ਰੇਟ ਦੀ ਵੱਧ ਲਾਉਣਾ ਸਾਡੀ ਰੇਟ ਦੀ ਵੱਧ ਲਾਉਣਾ ਹਾਵ ਖਿਆਲ ਰੱਖਣਾ ਬਸ ਸਾਡੀ ਬੇਨਤੀ ਜੇ ਰੇਟ ਦਾ ਵੱਧ ਲਾਓ ਅੱਗੇ ਪਾਣੀ ਆ ਗਿਆ ਬਹੁਤ ਲਜਾਈ ਫੈਲਾ ਲਈ ਠੋਣਾ ਹਾਂ ਹਾਂ ਅਵੇ ਰੇਟ ਦੀ ਵੱਧ ਲਾਉਣਾ ਜੀ ਰੇਟ ਦੀ ਵੱਧ ਲਾਉਣਾ ਖਿਆਲ ਰੱਖਿਓ ਅੱਗੇ ਹੜ ਆ ਗਿਆ ਅਦੇ ਹਰਦੀ ਬਾਤ ਨੂੰ ਨਾ ਕਹੋ ਹਾਂ ਯਾਰ ਜੀ ਲੀਖੋ ਤਾਂ ਆਮ ਜੀ ਦੁਕਾਨ ਦੇ ਵਿੱਚ ਆਇਆ ਪਸੂ ਕੀ ਸੁਧਰਨ ਹੈ ਸਸੀ ਗਾਜ ਜੀ ਸਾਜੀਪ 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 ਕਿਹਨੂੰ ਰੇਟ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਉਠਾਣਾ ਹਾਂ ਇੱਕ ਪੈਸਾ ਵਾਧੇ ਦਾ ਲਾਇਓ ਠੀਕ ਹੈ ਜੀ ਆਂਦੇ ਤਾਂ ਫਿਰ ਐਕਸ਼ਨ ਕਰਾਂਗੇ ਕੀ ਪਤਾ ਹਾਂ ਹਾਂ ਮਿਹਰਬਾਨੀ ਹਾਂ ਤੱਗੀ ਆ ਕੀ ਆ ਦੇ ਠੀਕ ਸਾਹ ਰੇਟ ਦਾ ਵੱਧ ਲਾਓ ਹਾਂ ਪਿੱਛੇ ਹੜਾ ਪਲੀਜ਼ ਛੱਡ ਰੱਖਿਓ ਬਸ ਨਾ ਕੋ ਬੇਨਤੀ ਕਰਦੇ ਹੱਥ ਛੋੜ ਹਾਂ ਹਾਂਜੀ ਰੇਟ ਦੀ ਗੱਲ ਲਾਉਣਾ ਬਸ ਇਹਦੀ ਬੇਨਤੀ ਆ ਹਾਂ ਵਾਹ ਇਹ ਇੱਥੇ ਕਿਤੇ ਗੋਪੀ ਤੋਂ ਨਹੀਂ ਹੁੰਦੇ